ਤੇ ਮੈਂ ਹੁਣ ਕਰਨ ਲੱਗੀ ਹਾਂ ਥੋੜ੍ਹਾ ਜਿਹਾ ਮੇਕਅਪ ਮੈਂ ਥੋੜ੍ਹਾ ਜਿਹਾ ਮੂੰਹ ਤੇ ਮੇਕਅਪ ਕਰ ਲਵਾਂ ਮੈਂ। ਮੇਕਅਪ ਦਾ ਖਜ਼ਾਨਾ। ਸਭ ਤੋਂ ਵੱਡਾ ਮੈਂ ਲਵਾਂਗੀ ਪਹਿਲਾਂ ਸੀਰਮ। ਸੀਰਮ ਲਗਾਉਂਗੀ ਸਭ ਤੋਂ ਪਹਿਲਾਂ ਮੈਂ।
मैं खुद को तुम्हें सौंपने आया हूँ। अगर तुम बलू से लड़ाई हारने का नाटक करोगे तो तुम बदले में मुझे खा सकते हो।
ਮੈਂ ਸੀਰਮ ਪਹਿਲਾਂ ਲਗਾਉਂਦੀ ਹਾਂ ਕਿਉਂਕਿ ਮੈਨੂੰ ਸੀਰਮ ਨਾਲ ਮੋਇਸਚਰ ਵਧੀਆ ਲੱਗਦਾ ਲੈਣਾ ਨਾ।
पर अपने वादे से मुकरना नहीं।
VLCC ਦਾ ਸੀਰਮ ਲਗਾਇਆ।
तुम चाहते हो मैं वहाँ अंदर जाऊं? जब तक मैं वापस नहीं आ जाता। पहली बार तूने अपनी मर्जी से कुछ किया, वो भी बढ़िया। शेर खान पर कभी भरोसा मत करना इंसानी बच्चे।
ਕਿੰਨਾ ਵਧੀਆ ਮੋਇਸਚਰ ਆ ਗਿਆ।
पहले मैं तेरे दोस्त बलू को मारूंगा, फिर
ਸਕਿਨ ਕਿੰਨੀ ਸ਼ਾਈਨ ਕਰ ਰਹੀ ਆ। ਉਸ ਤੋਂ ਬਾਅਦ ਲਗਾਉਂਗੀ ਆਈਬ੍ਰੋ ਪੈਨਸਲ। ਮੈਂ ਆਈਬ੍ਰੋ ਦੀ ਸ਼ੇਪ ਬਣਾ ਲੈਣੀ ਹੈ।
वचन से पीछे नहीं हटते। हाँ। ओ, आ गया नकली राजा, आजा मैदान में।
ਦੇਖੋ ਸ਼ੇਪ। ਹੁਣ ਮੈਂ ਦੂਸਰੇ ਦੀ ਬਣਾ ਲੈਣੀ ਹੈ ਸ਼ੇਪ।
राजा तो बड़ा कमजोर लग रहा है। नहीं, रुक जाओ। रुक जाओ, पर क्यों? मोगली, वो वो पहले उससे भी आने उसकी फिक्र छोड़, उसे मैंने महफूज जगह रखा है। पर
ਆਈਬ੍ਰੋ ਹੋ ਗਏ ਫਿਲ ਮੇਰੇ। ਸੋ ਉਹਦੀ ਮੈਂ ਆਈਲਾਈਨਰ ਲਗਾ ਲਾਂ।
तैयार हो जाओ अपनी प्रजा को अलविदा कहने राजा जी।
ਜੈਲ ਆਈਲਾਈਨਰ ਦਾ ਬਹੁਤ ਫਾਇਦਾ ਹੁੰਦਾ ਹੈ, ਫੈਲਦਾ ਨਹੀਂ ਹੈਗਾ।
आज तूने बड़ी गलती कर दी इंसानी बच्चे, इसकी कीमत तो तुझे चुकानी ही होगी।
ਜਿੱਦਾਂ ਮੇਰਾ ਹੱਥ ਨਹੀਂ ਚੱਲਦਾ ਪ੍ਰੋਪਰ ਤਾਂ ਮੈਨੂੰ ਬਹੁਤ ਮੁਸ਼ਕਲ ਆਉਂਦੀ ਹੈ। ਕੁਛ ਵੀ ਮੇਕਅਪ ਕਰਨ ਲੱਗਿਆ।
ਥੋੜਾ ਜਿਹਾ ਜਿੱਦਾਂ ਦਾ ਵੀ ਮੇਕਅਪ ਲੱਗਾ ਮੈਂ ਲਗਾ ਲਿਆ। ਤੇ ਇੱਧਰ ਆਈਲਾਈਨਰ ਔਰ ਇੱਧਰ ਦੇ ਵਿੱਚ ਬਹੁਤ ਡਿਫਰੈਂਸ ਹੈ। ਤੇ ਮੈਂ ਹੋਰ ਲਵਾਂਗੀ ਆਈਲਾਈਨਰ ਜਿਹਦਾ ਮੇਰਾ ਵਧੀਆ ਜਿਹਾ ਹੋ ਜੇ। ਤੇ ਮੇਰਾ ਮੇਕਅਪ ਹੋ ਗਿਆ ਤਾਂ ਮੇਰਾ ਸ਼ੈਤਾਨ ਆ ਗਿਆ ਅੰਦਰ। ਤੇ ਮੈਂ ਤਾਂ ਮੇਕਅਪ ਕਰ ਲਿਆ, ਹੁਣ ਮੇਰੀ ਅਵਨੀਤ ਦੀ ਵਾਰੀ। ਲੈ ਫੜ ਲੈ, ਇੱਥੋਂ ਫੋਨ ਫੜੀ। ਇੱਥੇ ਲੈਂਦੀ ਪਈ ਐ ਸਾਰੇ ਸਮਾਨ ਨਾਲ ਪੰਗੇ। ਤੇ ਆ ਮੇਰੀ ਮੇਕਅਪ ਵੈਨਿਟੀ ਹੈ ਛੋਟੀ ਜੀ।
मम्मा मम्मा मैं तुझे ये वाला।
नहीं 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 ये नहीं लगाना।
रबड़ देना आपने मुझे ठीक है अच्छे से चोटियां करूं।
आज मेरा हैप्पी बर्थडे है मैं जो
लाओ लाओ आज अवनीत ਦਾ ਮੇਕਅਪ ਕੀਤਾ ਜਾਏ ਚਲੋ।
आज मैं हैप्पी बर्थडे आज जोत को केक खिलाऊंगी।
किसको?
जोत को।
आज मेरी गुगलू का मेकअप होगा।
रुको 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 पहले चीर काट दूं। अच्छे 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 से करूं।
ऐसे दिखाना मुंह दिखाना दिखाना मुंह दिखायो।
मम्मा मैं तो ऐसे तो
ओहो वाओ वाओ वाओ। ਦਿਖਾਣਾ ਮੂੰਹ ਓਏ ਹੋਏ ਅੱਧਾ ਅਵਨੀਤ ਨੇ ਖੁਦ ਕਰ ਲਿਆ ਅੱਧਾ ਮੈਂ ਕਰਤਾ ਮੈਂ ਬਲਸ਼ ਲਗਾਇਆ ਅਵਨੀਤ ਤੇ ਨਾ। ਤੇ ਮੈਂ ਕਿਹਾ ਅੱਜ ਅਵਨੀਤ ਦਾ ਮੇਕਅਪ ਕੀਤਾ। ਅਵਨੀਤ ਦਿਖਾਣਾ ਆਈਜ਼ ਦਿਖਾਇਓ। ਅਵਨੀਤ ਆਈਜ਼ ਦਿਖਾਇਓ ਆਈਜ਼ ਕਲੋਜ਼ ਕਲੋਜ਼ ਕਰ ਲਓ। ਆਏ ਹਾਏ ਅਵਨੀਤ ਬਹੁਤ ਸੋਹਣੀ ਲੱਗ ਰਹੀ ਹੈ। ਤੇ ਅਵਨੀਤ ਨੇ ਨਾ ਆਪਣੇ ਮੂੰਹ ਤੇ ਨਾ ਗਲੀਟਰ ਲਗਾ ਲਏ ਆ ਖੁਦ। ਇੱਕ ਸਾਈਡ ਤੇ ਚਮਕ ਆ ਗਈ ਹੈ। ਤੇ ਮੂੰਹ ਦਿਖਾਇਓ ਅਵਨੀਤ ਆਪਣਾ ਮੂੰਹ ਕਰਿਓ। ਪਿੰਕ ਪਿੰਕ ਬਲਸ਼ ਲਗਾਤਾ ਉਹ ਬਹੁਤ ਕਿਊਟ ਕਿਊਟ ਬੇਬੀ
कितनी सुंदर लगते हो।
रबड़ दे दो बेटा रबड़ लगा दूं आपके।
ਲੱਗ ਰਿਹਾ।
मम्मा मैं तो दुनिया पर आई थी थैंक यू ये लो आपके लिए मम्मा।
ਰਬੜ ਲਗਾਤਾ ਮੰਮੀ ਕਰ ਰਹੀ ਗੁੱਤਾਂ ਅਵਨੀਤ ਦੀਆਂ ਹੈ।
ले आओ थैंक यू दियो बेटा।
वाह फिंदी thank you
थैंक यू. अच्छा बच्चा मेरा।
वाह मैं चाय मेकअप है। मम्मा मैं करती गोवा भी। मम्मा दे दो ना।
ਹਾਏ ਹੋ ਹੋ ਬਸ।
कैसे पहचान करती हो? कैसे जिंदगी नहीं करती लेती?
एक मिनट देना ये देना मुझे ये देना।
ठीक है जी लो मम्मा।
लिपस्टिक मांगते मम्मी का लिपस्टिक नहीं दूसरी।
क्या करती हो? मम्मा आ, मम्मा ऐसे तो लगाना।
ये एक मिनट एक मिनट एक मिनट छोड़ दो।
अपनी गुत्त चोटी करा लो।
कैसे कैसे करती हो? मैं कैसे मैं सामान
एक मिनट। अब मैं ਮੇਕਅਪ ਕਿੱਟ ਬੰਦ ਕਰਨ ਲੱਗੀ ਹਾਂ ਕਿਉਂਕਿ ਅਵਨੀਤ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ।
कैसे करती हूँ?
ਇਸ ਬੰਦ।
क्या करते हो?
No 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 no
यूं है हो मैं गच्छे चबा गई हो मुझे सुनाती है हो
guys ये मुझे बहुत तंग करती है।
ਕਹੋ ਅਸੀਂ ਪੰਜਾਬੀ ਬੋਲਦੇ ਆ ਹਿੰਦੀ ਬੋਲ ਰਹੀ ਹੈ ਇਹ।
मुझे ये।
ਇਹ ਕੁੜੀ ਮੈਨੂੰ ਬਹੁਤ ਤੰਗ ਕਰਦੀ ਹੈ ਗਾਇਸ ਇਹਨੇ ਗੁੱਤਾ ਦੇਖੋ ਇਹ ਗੁੱਤਾ ਦੇਖੋ ਗੁੱਤਾ ਗੁੱਤਾ ਦੇਖੋ। ਤੇ ਗਾਇਸ ਇਹਦਾ ਚੈਨਲ ਸਬਸਕ੍ਰਾਈਬ ਨਹੀਂ।